ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਮਹਿੰਦੀ ਦਾ ਗੀਤ ਸੁਣਾਉਂਦੀ ਹਾਂ। ਜਦੋਂ ਮਹਿੰਦੀ ਹੁੰਦੀ ਹੈ ਜਿਸ ਦਿਨ, ਤਾਂ ਕੁੜੀ ਕਿੰਨੀ ਖੁਸ਼ੀ ਦੇ ਨਾਲ ਫਿਰ ਗੀਤ ਗਾਉਂਦੀ ਹੈ ਵੀ ਅੱਜ ਮੇਰੀ ਮਹਿੰਦੀ ਹੈ। ਤਾਂ ਗੀਤ ਰਾਹੀਂ ਸੁਣੋ ਕੀ ਕਹਿੰਦੀ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਕਮੈਂਟ ਜ਼ਰੂਰ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਮਾੜਾ ਮੋਟਾ ਜੋ ਵੀ ਤੁਹਾਨੂੰ ਲੱਗਦਾ ਹੈ, ਚੰਗਾ ਮਾੜਾ, ਕੋਈ ਸਲਾਹ ਦੇਣੀ ਹੁੰਦੀ ਹੈ ਵਿੱਚ, ਨਾ ਚੰਗਾ ਲੱਗੇ ਉਹ ਦੱਸ ਦਿਆ ਕਰੋ। ਬਾਕੀ ਜੇ ਤੁਹਾਡੇ ਕੋਲ ਕੋਈ ਗੀਤ ਹੁੰਦਾ ਜਾਂ ਕੋਈ ਬੋਲੀਆਂ ਹੁੰਦੀਆਂ ਨੇ, ਮੈਨੂੰ ਭੇਜ ਸਕਦੇ ਹੋ, ਉਹ ਮੈਂ ਫਿਰ ਉਹਦੇ 'ਤੇ ਖਰੀ ਉਤਰਨ ਦੀ ਕੋਸ਼ਿਸ਼ ਕਰੂੰਗੀ। ਅਤੇ ਸੁਣੋ ਹੁਣ ਮਹਿੰਦੀ ਦਾ ਗੀਤ। ਅੱਜ ਮੇਰੀ ਮਹਿੰਦੀ ਨੀ ਅੜੀਓ, ਮਹਿੰਦੀ ਦਾ ਰੰਗ ਸੂਹਾ ਲਾਲ। ਅੱਜ ਮੇਰੀ ਮਹਿੰਦੀ ਨੀ ਅੜੀਓ, ਮਹਿੰਦੀ ਦਾ ਰੰਗ ਸੂਹਾ ਲਾਲ। ਮਹਿੰਦੀ ਕਿੱਥੋਂ ਲਿਆਂਦੀ ਨੀ ਅੜੀਓ, ਕੌਣ ਗਿਆ ਸੀ ਨਾਲ? ਮਹਿੰਦੀ ਕਿੱਥੋਂ ਲਿਆਂਦੀ ਨੀ ਅੜੀਓ, ਕੌਣ ਗਿਆ ਸੀ ਨਾਲ? ਮਹਿੰਦੀ ਬਾਗਾਂ ਚੋਂ ਲਿਆਂਦੀ ਨੀ ਅੜੀਓ, ਬਾਬਾ ਗਿਆ ਸੀ ਨਾਲ। ਮਹਿੰਦੀ ਬਾਗਾਂ ਚੋਂ ਲਿਆਂਦੀ ਨੀ ਸਖੀਓ, ਬਾਬਾ ਗਿਆ ਸੀ ਨਾਲ। ਮਹਿੰਦੀ ਕੀਨੇ ਤੋੜੀ ਨੀ ਸਖੀਓ, ਕੌਣ ਗਿਆ ਸੀ ਨਾਲ? ਮਹਿੰਦੀ ਕੀਨੇ ਤੋੜੀ ਨੀ ਸਖੀਓ, ਕੌਣ ਗਿਆ ਸੀ ਨਾਲ? ਮਹਿੰਦੀ ਮਾਂ ਨੇ ਤੋੜੀ ਨੀ ਸਖੀਓ, ਬਾਬਲ ਗਿਆ ਸੀ ਨਾਲ। ਮਹਿੰਦੀ ਮਾਂ ਨੇ ਤੋੜੀ ਨੀ ਸਖੀਓ, ਬਾਬਲ ਗਿਆ ਸੀ ਨਾਲ। ਮਹਿੰਦੀ ਕੀਨੇ ਕੁੱਟੀ ਨੀ ਅੜੀਓ, ਕੀਨੇ ਕੁੱਟੀ ਡੰਡੇ ਨਾਲ ਮਹਿੰਦੀ, ਕੀਨੇ ਕੁੱਟੀ ਨੀ ਅੜੀਓ, ਕੀਨੇ ਕੁੱਟੀ ਡੰਡੇ ਨਾਲ ਮਹਿੰਦੀ। ਭਾਬੋ ਨੇ ਕੁੱਟੀ ਨੀ ਅੜੀਓ, ਵੀਰ ਨੇ ਕੁੱਟੀ ਡੰਡੇ ਨਾਲ ਮਹਿੰਦੀ। ਭਾਬੋ ਨੇ ਕੁੱਟੀ ਨੀ ਅੜੀਓ, ਵੀਰ ਨੇ ਕੁੱਟੀ ਡੰਡੇ ਨਾਲ ਮਹਿੰਦੀ। ਕੀਨੇ ਪਿਆਉਂਤੀ ਨੀ ਅੜੀਓ, ਕੀਨੇ ਲਾਈ ਹੱਥਾਂ ਦੇ ਨਾਲ ਮਹਿੰਦੀ, ਕੀਨੇ ਪਿਆਉਂਤੀ ਨੀ ਅੜੀਓ, ਕੀਨੇ ਲਾਈ ਹੱਥਾਂ ਦੇ ਨਾਲ ਮਹਿੰਦੀ। ਭੂਆ ਨੇ ਪਿਆਉਂਤੀ ਨੀ ਅੜੀਓ, ਭੈਣ ਨੇ ਲਾਈ ਹੱਥਾਂ ਦੇ ਨਾਲ ਮਹਿੰਦੀ। ਭੂਆ ਨੇ ਪਿਆਉਂਤੀ ਨੀ ਅੜੀਓ, ਭੈਣ ਨੇ ਲਾਈ ਹੱਥਾਂ ਦੇ ਨਾਲ। ਜਦ ਮਹਿੰਦੀ ਮਾਂ ਨੇ ਦੇਖੀ ਨੀ ਅੜੀਓ, ਖੁਸ਼ੀਆਂ ਹੋਈਆਂ ਬੇਸ਼ੁਮਾਰ ਮਹਿੰਦੀ। ਜਦ ਮਾਂ ਨੇ ਦੇਖੀ ਨੀ ਅੜੀਓ, ਖੁਸ਼ੀਆਂ ਹੋਈਆਂ ਬੇਸ਼ੁਮਾਰ ਮਹਿੰਦੀ। ਜਦ ਮੇਰੇ ਚਾਚੇ ਨੇ ਦੇਖੀ ਨੀ ਸਖੀਓ, ਮੱਝੀਆਂ ਲਿਆਇਆ ਚਾਰ ਮਹਿੰਦੀ। ਜਦ ਮੇਰੇ ਚਾਚੇ ਨੇ ਦੇਖੀ ਨੀ ਸਖੀਓ, ਮੱਝੀਆਂ ਲਿਆਇਆ ਚਾਰ ਮਹਿੰਦੀ। ਜਦ ਵੀਰੇ ਨੇ ਦੇਖੀ ਨੀ ਸਖੀਓ, ਲਿਆਇਆ ਰਾਣੀ ਹਾਰ ਮਹਿੰਦੀ।
ਜਦ ਵੀਰੇ ਨੇ ਦੇਖੀ ਨੀ ਸਖੀਓ, ਲਿਆਇਆ ਰਾਣੀ ਹਾਰ। ਮਹਿੰਦੀ ਜਦ ਮਾਮੇ ਨੇ ਦੇਖੀ ਨੀ ਸਖੀਓ, ਚੂੜਾ ਲਿਆਇਆ ਲਾਲ। ਮਹਿੰਦੀ ਜਦ ਮਾਮੇ ਨੇ ਦੇਖੀ ਨੀ ਸਖੀਓ, ਚੂੜਾ ਲਿਆਇਆ ਲਾਲ। ਮਹਿੰਦੀ ਜਦ ਮੇਰੀ ਸੱਸ ਨੇ ਦੇਖੀ ਨੀ ਅੜੀਓ, ਪਾਣੀ ਪੀਤਾ ਬਾਹਰ। ਮਹਿੰਦੀ ਜਦ ਮੇਰੀ ਸੱਸ ਨੇ ਦੇਖੀ ਨੀ ਅੜੀਓ, ਪਾਣੀ ਪੀਤਾ ਬਾਹਰ। ਮਹਿੰਦੀ ਜਦ ਮੇਰੇ ਕੰਤ ਨੇ ਦੇਖੀ ਨੀ ਸਖੀਓ, ਖੁਸ਼ੀਆਂ ਬੇਸ਼ੁਮਾਰ। ਮਹਿੰਦੀ ਜਦ ਮੇਰੇ ਕੰਤ ਨੇ ਦੇਖੀ ਨੀ ਸਖੀਓ, ਖੁਸ਼ੀਆਂ ਬੇਸ਼ੁਮਾਰ।